United field hockey club ਦੇ ਇਸ ਉਪਰਾਲੇ ਦੇ ਵਿੱਚ ਅਸੀਂ ਇਕੱਤਰਤ ਹੋਏ ਹਾਂ, ਜਿਹੜਾ ਉਪਰਾਲਾ ਅਗਲੇ ਵੀਕਐਂਡ ਤੇ ਮਈ 30 ਜਿਹੜਾ ਵੀਕਐਂਡ ਆ, ਉਹਦੇ ਤੇ ਹਾਕੀ ਜਿਹੜਾ ਟੂਰਨਾਮੈਂਟ ਹੋ ਰਿਹਾ। ਅਸੀਂ ਸਾਰੇ ਇਕੱਤਰਤ ਹੋਏ ਹਾਂ ਅੱਜ ਤੁਹਾਨੂੰ ਸੱਦਾ ਦੇਣ ਲਈ ਕਿ ਪਲੀਜ਼ ਆਓ, ਆਪਾਂ ਸਪੋਰਟਸ ਦੇ ਨਾਲ ਜੁੜੀਏ ਤੇ ਸਪੋਰਟਸ ਦੀ ਹੌਸਲਾ ਅਫਜ਼ਾਈ ਕਰੀਏ। ਚਾਹੇ ਉਹ ਅਸੀਂ ਦਰਸ਼ਕ ਦੇ ਤੌਰ ਤੇ ਜਦੋਂ ਤੁਸੀਂ ਆਓਗੇ, ਇਹਨਾਂ ਬੱਚਿਆਂ ਦਾ ਵੀ ਹੌਸਲਾ ਵੱਧਦਾ ਕਿ ਸਾਨੂੰ ਦੇਖਣ ਸਾਡੀ ਕਮਿਊਨਿਟੀ ਦੇ ਲੋਕ ਆਉਂਦੇ ਨੇ ਤੇ ਨਾਲ ਹੀ ਜਿਹੜੇ ਸਾਡੇ ਸਪਾਂਸਰਸ ਵੀਰ ਨੇ, ਉਹਨਾਂ ਨੂੰ ਵੀ ਉਤਸ਼ਾਹਤ ਮਿਲਦਾ, ਕਿਉਂਕਿ ਇਹ ਬਿਜ਼ਨਸ ਵੀਰ ਜਿਹੜੇ ਤੁਹਾਡੀ ਸਪੋਰਟ ਕਰਦੇ ਨੇ, ਇਹਨਾਂ ਨੂੰ ਵੀ ਤੁਹਾਡੀ ਜ਼ਰੂਰਤ ਹੁੰਦੀ ਆ। ਸੋ ਜ਼ਰੂਰ ਹਿੱਸਾ ਪਾਇਆ ਕਰੋ। ਜ਼ਰੂਰੀ ਨਹੀਂ ਕਿ ਆਪਾਂ ਬਾਕੀ ਮੇਲੇ ਮਸਾਵਿਆਂ ਤੇ ਇਕੱਲਿਆਂ ਤੇ ਜਾਣਾ। ਸਪੋਰਟਸ ਸਾਡਾ ਇੱਕ ਅੰਗ ਹੈ ਔਰ ਜਿਹੜੀ ਹਾਕੀ ਆ, ਹਾਕੀ ਸਾਡੇ Punjab ਦੀ ਮਾਂ ਖੇਡ ਵੀ ਆ। ਫੀਲਡ ਹਾਕੀ, ਇਸ ਨੂੰ ਕਬੱਡੀ ਦੇ ਨਾਲ ਨਾਲ ਓਨਾ ਹੀ ਸਰਾਹਿਆ ਜਾਂਦਾ। ਤੇ ਆਓ ਇਸ ਫੀਲਡ ਹਾਕੀ ਦੇ ਟੂਰਨਾਮੈਂਟ ਤੇ ਇਕੱਠੇ ਹੋ ਕੇ ਆਪਾਂ ਇਹਨਾਂ ਦੀ ਹੌਸਲਾ ਅਫਜ਼ਾਈ ਕਰੀਏ ਤੇ ਸਾਰੇ ਜਾਣੇ ਇਕੱਤਰਤ ਹੋਈਏ। ਬਹੁਤ ਬਹੁਤ ਧੰਨਵਾਦ, ਮਿਹਰਬਾਨੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। United field hockey club ਵੱਲੋਂ ਜੋ 8ਵਾਂ ਸਾਲਾਨਾ ਟੂਰਨਾਮੈਂਟ ਹੋ ਰਿਹਾ ਹੈ, ਇਹ ਬਹੁਤ ਹੀ ਸ਼ਲਾਘਾਯੋਗ ਕਦਮ ਹੈ। ਮਨਦੀਪ ਝੱਲੀ ਜੀ ਤੇ ਬਾਕੀ ਜਿੰਨੇ ਵੀ ਇਹਨਾਂ ਦੇ ਸਪਾਂਸਰ ਨੇ, ਇਹ ਵਧਾਈ ਦੇ ਪਾਤਰ ਨੇ। ਤੇ ਜਦੋਂ ਮੈਂ ਇੱਥੇ ਪੋਸਟਰ ਦੇਖਿਆ ਤਾਂ ਮਾਂਗਟ ਸਾਹਿਬ ਦੀ ਫੋਟੋ ਦੇਖੀ, ਤਾਂ ਮਾਂਗਟ ਸਾਹਿਬ ਵੀ ਕਿਆ ਸ਼ਖਸੀਅਤ ਨੇ, ਜਿਨ੍ਹਾਂ ਨੇ ਟੋਕੀਓ ਦੀ ਓਲੰਪਿਕ ਆਪ ਖੇਡੀ, ਕੀਨੀਆ ਨੂੰ ਰਿਪਰੈਜ਼ੈਂਟ ਕੀਤਾ। ਤੇ ਇਹ ਵੀ ਵਧਾਈ, ਇਸ ਗੱਲੋਂ ਵੀ ਵਧਾਈ ਦੇ ਪਾਤਰ ਨੇ ਜੋ ਸਾਡੇ ਇੱਥੇ calgary ਦੇ ਬਜ਼ੁਰਗ ਸਨ, ਉਹਨਾਂ ਨੂੰ ਉਹਨਾਂ ਨੇ ਯਾਦ ਵੀ ਰੱਖਿਆ। ਤੇ ਮੈਂ ਆਪਣੇ ਵੱਲੋਂ, ਰਾਣਾ ਜੀ ਇੱਥੇ ਨੇ, ਤਲਵਿੰਦਰ ਨੇ, ਮਨਵੀਰ ਮਾਂਗੜ ਜੀ, ਮਨਦੀਪ ਜੀ, ਹੋਰ ਸਾਰੇ ਦੋਸਤਾਂ ਮਿੱਤਰਾਂ ਵੱਲੋਂ ਇਹੀ ਸਾਰੀ ਸੰਗਤ ਨੂੰ ਬੇਨਤੀ ਕਰਦਾ ਕਿ ਇਹਨਾਂ ਦਾ ਵੱਧ ਤੋਂ ਵੱਧ ਸਾਥ ਦਿਓ। ਤੇ ਇਹਦੇ ਵਿੱਚ ਮੈਕਸੀਕੋ ਤੇ US ਤੋਂ ਵੀ ਟੀਮਾਂ ਆ ਰਹੀਆਂ ਨੇ ਤੇ ਵੱਧ ਤੋਂ ਵੱਧ ਇੱਥੇ ਪਹੁੰਚੋ ਤੇ ਇਹਨਾਂ ਦੀ ਹੌਸਲਾ ਅਫਜ਼ਾਈ ਕਰਨੀ ਆ ਆਪਾਂ ਸਾਰਿਆਂ ਨੇ ਰਲ ਮਿਲ ਕੇ।
ਸਤਿ ਸ਼੍ਰੀ ਅਕਾਲ ਜੀ। ਮੈਂ ਮਨਦੀਪ ਝੱਲੀ, United field hockey club Calgary ਤੋਂ ਸਾਰੇ calgary ਨਿਵਾਸੀਆਂ ਨੂੰ ਸੁਨੇਹਾ ਦੇਣਾ ਚਾਹੁੰਦਾ ਵਾਂ ਕਿ ਯੂਨਾਈਟਿਡ ਫੀਲਡ ਹਾਕੀ ਕਲੱਬ ਆਪਣਾ 8ਵਾਂ ਅੰਤਰਰਾਸ਼ਟਰੀ ਫੀਲਡ ਹਾਕੀ ਟੂਰਨਾਮੈਂਟ ਮਈ 30, 31 ਤੇ 1 ਜੂਨ ਨੂੰ ਕਰਵਾ ਰਹੇ ਆ, ਜਿਹੜਾ ਅਲਬਰਟਾ ਕੱਪ 2025 ਦੇ ਨਾਂ ਤੇ ਹੋਊਗਾ। ਤੇ ਸਾਰੇ calgary ਵਾਸੀਆਂ ਨੂੰ ਬੇਨਤੀ ਆ ਕਿ ਉਹ ਇੱਥੇ ਪਹੁੰਚਣ। ਤੇ ਇਸ ਟੂਰਨਾਮੈਂਟ ਵਿੱਚ ਮੈਕਸੀਕੋ, USA ਤੇ ਕੈਨੇਡਾ ਭਰ ਤੋਂ ਟੀਮਾਂ ਆ ਰਹੀਆਂ ਨੇ। ਸੋ ਟੋਟਲ ਸਾਡੇ ਕੋਲ 30 ਟੀਮਾਂ ਨੇ, ਜਿਨ੍ਹਾਂ ਨੂੰ ਅਲੱਗ-ਅਲੱਗ ਵਰਗ ਜਿਵੇਂ ਮੈਨਜ਼ ਓਵਰ 40, U16 ਤੇ 13 ਦੇ ਵਿੱਚ ਵੰਡਿਆ ਗਿਆ ਵਾ। ਸੋ ਅਸੀਂ ਪੂਰਾ ਬੱਚਿਆਂ ਦਾ ਵੀ ਧਿਆਨ ਰੱਖ ਰਹੇ ਹਾਂ ਕਿ ਬੱਚਿਆਂ ਦੀਆਂ ਵੀ ਸਾਡੇ ਕੋਲ ਘੱਟੋ ਘੱਟ 15 ਟੀਮਾਂ ਬੱਚਿਆਂ ਦੀਆਂ ਨੇ ਤੇ ਮੈਨਜ਼ ਲੈਵਲ ਵਿੱਚ 10 ਟੀਮਾਂ ਨੇ। ਸੋ ਸਾਰੇ calgary ਵਾਸੀਆਂ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਤੁਸੀਂ ਇੱਥੇ ਪਹੁੰਚੋ ਤੇ ਸਾਡੀ ਟੂਰਨਾਮੈਂਟ ਦੀ ਰੌਣਕ ਨੂੰ ਵਧਾਓ।
ਜਿੱਥੇ ਟੂਰਨਾਮੈਂਟ ਸੀਨੀਅਰ ਟੀਮਾਂ ਦੇ ਵਿੱਚ ਬਹੁਤ ਅੰਤਰਰਾਸ਼ਟਰੀ ਪੱਧਰ 'ਤੇ ਖੇਡਿਆ ਜਾਣਾ, ਉੱਥੇ ਇਹਦੇ ਵਿੱਚ ਬਹੁਤ ਛੋਟੇ ਲੈਵਲ ਦੇ ਬੱਚਿਆਂ ਦੇ ਵੀ ਹੈਗੇ, 7 ਸਾਲ ਤੋਂ ਲੈ ਕੇ 14 ਸਾਲ ਦੇ ਬੱਚਿਆਂ ਦੇ, ਜਿਹੜੇ ਬਹੁਤ ਜ਼ਿਆਦਾ ਇੱਥੇ ਰਾਈਜ਼ ਕਰ ਰਹੇ ਨੇ ਖਿਡਾਰੀਆਂ 'ਚ।
ਬਹੁਤ ਬੱਚੇ ਨੇ ਜਿਹੜੇ ਐਸੇ ਜਿਹੜੇ ਦੇਖਣ ਦਿਨੋਂ ਦਿਨ ਇੰਪਰੂਵ ਕੀਤਾ ਜਿਨ੍ਹਾਂ ਨੇ। ਇਹ ਇਸ ਕਰਕੇ ਸ਼ਹਿਰ ਨਿਵਾਸੀਆਂ ਨੂੰ ਇਹ ਵੀ ਬੇਨਤੀ ਹੈ ਕਿ ਆਪਣੇ ਬੱਚਿਆਂ ਨੂੰ ਨਾਲ ਲੈ ਕੇ ਆਓ, ਉਹਨਾਂ ਨੂੰ ਦਿਖਾਓ ਇਹ ਖੇਡਾਂ, ਤਾਂ ਕਿ ਹਾਕੀ ਦੇ ਫੀਲਡ ਦੇ ਵਿੱਚ ਆਪਣਾ ਜੁਆਇਨ ਕਰਨ, ਵੱਧ ਤੋਂ ਵੱਧ ਇੱਥੇ ਇਸ ਦਾ ਯੋਗਦਾਨ ਪਾਉਣ। ਉਹਨਾਂ ਲਈ ਸਿਹਤ ਲਈ ਵੀ ਅੱਛਾ, ਉਹਨਾਂ ਦੇ ਫਿਟਨੈਸ ਦੇ ਲਈ ਬਹੁਤ ਰਾਈਜ਼ ਕਰਨਗੇ ਅਤੇ ਆਪਣੇ ਘਰ ਦੇ ਜਿਹੜੇ ਹੈਗੇ ਨੇ ਵਿਹਲੇ ਆਪਣੇ ਕੰਪਿਊਟਰ ਬੈਠੇ ਰਹਿੰਦੇ, ਮੋਬਾਈਲਾਂ 'ਤੇ ਬੈਠੇ ਨੇ, ਉਹਨਾਂ ਤੋਂ ਵੀ ਬਚਣਗੇ। ਇਸ ਆਪਣੇ ਮਾਂ ਵੱਧ ਤੋਂ ਵੱਧ ਕੋਸ਼ਿਸ਼ ਕਰੋ, ਆਪਣੇ ਬੱਚਿਆਂ ਨੂੰ ਲਿਆਓ ਇੱਥੇ। ਇਹ 3 ਦਿਨ ਚੱਲਣਾ, 30, 31 ਮਈ ਅਤੇ 1 ਜੂਨ, ਪੂਰਾ ਦਿਨ ਚੱਲੇਗਾ ਇਹ ਟੂਰਨਾਮੈਂਟ। ਬਹੁਤ ਇਸ ਦੇ ਦੇਖਣਯੋਗ ਟੂਰਨਾਮੈਂਟ ਹੋਏਗਾ ਬੱਚਿਆਂ ਦਾ।
ਅੱਠਵਾਂ ਸਾਲਾਨਾ ਅੰਤਰਰਾਸ਼ਟਰੀ ਫੀਲਡ ਹਾਕੀ ਟੂਰਨਾਮੈਂਟ ਕਰਵਾਇਆ ਜਾ ਰਿਹਾ ਹੈ ਜੈਨਸਿਸ ਸੈਂਟਰ ਦੀ ਫੀਲਡ ਹਾਕੀ ਗਰਾਊਂਡ ਨੰਬਰ 2 ਦੇ ਵਿੱਚ United Hawks field hockey club ਦੇ ਵੱਲੋਂ, ਝੱਲੀ ਸਾਹਿਬ ਦੇ ਵੱਲੋਂ, ਉਹਨਾਂ ਦੀ ਪੂਰੀ ਟੀਮ ਦੇ ਵੱਲੋਂ। ਸਾਰੀਆਂ ਟੀਮਾਂ ਇੱਥੇ ਸ਼ਾਮਲ ਨੇ, ਉਹ ਆਪਣੇ ਟੂਰਨਾਮੈਂਟ ਦੇ ਵਿੱਚ ਆਪਣਾ ਹਿੱਸਾ ਲੈ ਰਹੀਆਂ ਨੇ। ਤੁਹਾਡਾ ਸਾਰਿਆਂ ਦਾ, ਜਿਨ੍ਹਾਂ ਜਿਨ੍ਹਾਂ ਨੇ ਸਹਿਯੋਗ ਦਿੱਤਾ, ਸਮਾਲ ਬਿਜ਼ਨਸ ਨੇ ਸਾਡੀ ਕਮਿਊਨਿਟੀ ਦੇ ਵਿੱਚ, ਸਾਰਿਆਂ ਦਾ ਬਹੁਤ ਧੰਨਵਾਦ। ਸਾਰੇ ਪਲੇਅਰਸ ਨੂੰ ਸਾਡੇ ਵੱਲੋਂ ਸ਼ੁਭਕਾਮਨਾਵਾਂ, ਇਹਨਾਂ ਦੇ ਸਾਰੇ ਕਲੱਬ ਦਾ ਬਹੁਤ ਧੰਨਵਾਦ ਔਰ ਅਸੀਂ ਇਹ ਆਸ ਕਰਦੇ ਹਾਂ ਕਿ ਆਉਣ ਵਾਲੇ ਕਈ ਸਾਲਾਂ ਤੱਕ ਇਸੇ ਤਰ੍ਹਾਂ ਇਹ ਕਲੱਬ ਟੂਰਨਾਮੈਂਟ ਕਰਵਾਉਂਦੀ ਰਹੇਗੀ। ਆਪ ਸਭ ਦਾ ਸ਼ਾਮਲ ਹੋਣ ਦੇ ਲਈ ਬਹੁਤ ਬਹੁਤ ਸ਼ੁਕਰੀਆ, ਧੰਨਵਾਦ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹਰਕਰਨਵੀਰ ਪਲਾਹਾ। ਮੈਂ ਪਿਛਲੇ ਸਾਲ ਕੈਨੇਡਾ ਦੀ U17 team ਵੱਲੋਂ ਮਲੇਸ਼ੀਆ ਜਾ ਕੇ ਖੇਡਿਆ ਮੈਂ ਅਤੇ ਪਿਛਲੇ ਸਾਲ ਹੀ ਅਲਬਰਟਾ ਨਾਲ ਅਸੀਂ ਥਰਡ ਪਲੇਸ ਲਿਆਂਦਾ ਨੈਸ਼ਨਲਸ 'ਚ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਅਨਮੋਲ ਝੱਲੀ। ਮੈਂ ਪਿਛਲੇ ਸਾਲ ਮਲੇਸ਼ੀਆ ਜਾ ਕੇ ਕੈਨੇਡਾ ਦਾ U17 ਖੇਡਿਆ, ਨਾਲੇ ਅਲਬਰਟਾ ਦਾ U16 nationals ਖੇਡਿਆ ਜੀ।